ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਸੰਡੇ ਅੱਜ ਦਿਨ, ਅੱਜ ਸਾਡਾ ਸਵੇਰੇ ਸਵੇਰੇ ਮੈਚ ਹੁੰਦਾ ਹੈ ਤੇ ਸਵੇਰ ਦੇ ਵੱਜ ਚੁੱਕੇ ਨੇ ਸਾਢੇ ਛੇ, ਬਸ ਜਾਣ ਦੀਆਂ ਤਿਆਰੀਆਂ ਨੇ। ਤੇ ਘੁੱਗੂ ਵੀ ਸਾਡਾ ਅੱਜ ਉੱਠ ਚੁੱਕਿਆ ਹੈ ਸਾਜਰੇ, ਹਨਾ? ਗੁੱਡ ਮਾਰਨਿੰਗ ਕਰ ਦੋ। Good morning, good morning, good morning, ਹਨਾ? ਘੁੱਗੂ, ਤੁਸੀਂ ਦੁੱਧੂ ਕਿਉਂ ਨਹੀਂ ਪੀ ਰਹੇ? ਦੁੱਧੂ ਕਿਉਂ ਨਹੀਂ ਪੀ ਰਹੇ? ਅੱਛਾ, ਇਹ ਸਵੇਰੇ ਸਵੇਰੇ ਆਪਣਾ ਬਲੌਗ ਦੇਖਣ ਲੱਗਿਆ ਹੋਇਆ ਜੀ। ਤੇ ਤੁਸੀਂ ਦੁੱਧ ਪੀਓ ਪੁੱਤ, ਦੁੱਧ ਪੀਓ, ਆ ਕੰਬਲ ਵਿੱਚ ਬਹਿ ਜਾਓ, ਠੀਕ ਆ? ਠੀਕ ਆ, ਫਿਰ ਮੈਂ ਮੈਚ ਖੇਡ ਕੇ ਆਉਂਗਾ ਤੇ ਫਿਰ ਮੈਂ ਆਪਾਂ ਮਿਲਦੇ ਹਾਂ, ਠੀਕ ਹੈ? ਹਾਂਜੀ, ਆਹਾ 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 ਆਹਾ, ਠੀਕ ਹੈ। ਲਓ ਜੀ, ਅਸੀਂ ਜਾ ਰਹੇ ਹਾਂ ਮੈਚ ਖੇਡਣ ਤੇ ਸ਼ੈਰੀ ਬਾਈ ਆ ਚੁੱਕਿਆ ਬਾਈ ਖੜਾ ਹੋਲੀ ਡਿੱਗੀ ਕਿੱਟ ਰੱਖਦੀ ਆ ਪਿੱਛੇ ਰੱਖਦਾ ਨਾ। ਲਓ ਜੀ, ਗੁੱਡ ਮਾਰਨਿੰਗ ਭਾਈ।
ਹੋਰ ਮਹਾਰਾਜ, ਕੀ ਹਾਲ ਚਾਲ ਆ?
ਵਧੀਆ ਵਧੀਆ, ਚਲੋ। ਲਓ ਜੀ, ਅਸੀਂ ਮੈਚ ਜਿੱਤ ਗਏ ਹਾਂ ਤੇ ਕੰਗ੍ਰੈਚੁਲੇਸ਼ਨ ਸਾਡੀ ਟੀਮ ਨੂੰ, ਤੁਸੀਂ ਦਿਓ ਮੁਬਾਰਕਾਂ ਦਿਓ, ਧੰਨਵਾਦ ਜੀ। ਹੁਣ ਘਰੇ ਜੀ। ਹਾਂਜੀ ਹਾਂਜੀ, ਆਪਾਂ ਆ ਗਏ ਹਾਂ ਘਰ ਮੈਚ ਖੇਡ ਕੇ ਤੇ ਅਨਮੋਲ ਬੈਠੀ ਆ, ਟੀਵੀ ਦੇਖ ਰਹੀ ਆ, ਅੱਜ ਫ੍ਰੀ ਆ, ਨਾਲੇ ਫੋਨ ਤੇ ਥੋੜਾ ਜਿਹਾ ਲੱਗੀ ਹੋਈ ਆ। ਤੇ ਤੇ ਮਨਵੀਰ ਸਿੰਘ ਹਜੇ ਸੁੱਤਾ ਪਿਆ, ਗੂਠਾ ਕੱਢੋ ਬਾਹਰ ਜੀ। ਕੂੜੀਆ। ਵਿਰਾਟ ਗਿਆ ਹੋਇਆ, ਵਿਰਾਟ ਗਿਆ ਹੋਇਆ ਆਪਣੇ ਦੋਸਤ ਨਾਲ ਖੇਡਣ ਤੇ ਗੁਰਪ੍ਰੀਤ ਲੱਗੀ ਹੋਈ ਆ ਮਸ਼ੀਨ ਦੇ ਉੱਤੇ ਸੀਣਾ ਮਾਰਨ। ਵਾਹ ਜੀ ਵਾਹ, ਹੈਂ ਹੈਂ ਆਹ, ਅੱਜ ਤਾਂ ਟੇਲਰ ਮਾਸਟਰ ਨਹੀਂ ਬਣੀ ਹੋਈ ਆ, ਹੈਂ। ਚਲੋ ਹੁਣ ਆਪਾਂ ਕਰਦੇ ਹਾਂ ਜੀ ਬ੍ਰੇਕਫਾਸਟ। ਲਓ ਜੀ, ਹੁਣ ਆਪਾਂ ਕਰਨ ਲੱਗੇ ਹਾਂ ਜੀ ਬ੍ਰੇਕਫਾਸਟ। ਸ਼ਿਮਲਾ ਮਿਰਚ ਆਲੂ ਦੀ ਸਬਜ਼ੀ ਹੈ ਤੇ ਨਾਲ ਮੱਕੀ ਦੀ ਮੂਲੀਆਂ ਵਾਲੀ ਰੋਟੀ, ਵਾਹ, ਨਾਲ ਪਾਣੀ, <laughs> ਮੇਰੀ ਫੇਵਰੇਟ। ਵਾਹ ਜੀ, ਲੈਣੇ ਆ ਨਜ਼ਾਰੇ, ਆਓ ਖਾਓ ਤੁਸੀਂ। ਵਿਰਾਟ ਆ ਗਿਆ ਖੇਡ ਕੇ। ਕਿੰਨਾ ਖੇਡ ਕੇ ਆਇਆ? ਪਵਨ ਕੋਲ ਗਿਆ ਸੀ?
ਅਭੀ ਖੇਲਣਾ।
ਅੱਛਾ, ਨਹੀਂ ਹੁਣ ਕਿੱਥੋਂ ਆਇਆ ਫਿਰ?
ਬਾਹਰੋਂ।
ਓਕੇ ਜੀ। ਲਓ ਜੀ, ਘੁੱਗੂ ਵੀ ਸਾਡਾ ਉੱਠ ਗਿਆ, ਉਹਦੀ ਗੁੱਡ ਮਾਰਨਿੰਗ ਹੋ ਗਈ। Good morning, good morning, good morning ਹੋ ਗਈ। ਉਧਰ ਹੈਲੋ ਕਰ ਦੋ, ਉਧਰ ਪਹਿਲਾਂ ਹੈਲੋ ਕਰੋ, ਇੱਧਰ ਹੈਲੋ ਕਰੋ। ਨਾ ਯਾਰ, ਇੱਦਾਂ ਥੋੜੀ ਕਰੀਦਾ। ਏ ਹੈਲੋ, ਹੈਲੋ ਕਰੋ, ਚਲੋ। ਉਹ ਦੇ ਵਿਰਾਟ ਭਾ ਬਾਹਰ ਬੈਠਾ ਵਾ। ਹੈਲੋ ਕਰ ਦੋ, ਹੈਲੋ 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 ਕਰੋ। ਹੂੰ, ਉੱਠ ਕੇ ਹੈਲੋ ਕਰੀ ਦਿੰਦੀ ਹੈ ਜੀ। ਮੰਮੀ ਅੱਜ ਜਾ ਕੇ ਆਏ ਨੇ, ਪ- ਸੁਖਮਨੀ ਸਾਹਿਬ ਦਾ ਪਾਠ ਸੀਗਾ ਜੀ ਚੌਂਕ ਵਿੱਚ ਕਰਵਾਇਆ ਹੋਇਆ ਪਿੰਡ ਵਾਲਿਆਂ ਨੇ, ਤੇ ਉੱਥੋਂ ਲੰਗਰ ਪ੍ਰਸ਼ਾਦਾ ਲੈ ਕੇ ਆਏ ਨੇ ਤੇ ਵਿਰਾਟ ਕਹਿੰਦਾ ਮੈਂ ਖਾਣਾ ਮੈਂ ਇਸ ਕਰਕੇ ਲੈ ਕੇ ਆਏ ਨੇ।
ਹੋਰ ਕੀ, ਮੈਨੂੰ ਕਹਿ ਕੇ ਗਿਆ, ਕਹਿ ਕੇ ਭੇਜਿਆ, ਕਹਿੰਦਾ ਮੇਰੇ ਲਈ ਲੰਗਰ ਲੈ ਕੇ ਆਇਓ। ਮੈਂ ਕੀ ਕਰਾਂ?
ਅੱਛਾ ਚਲੋ ਖਾਓ ਖਾਓ, ਤੂੰ ਵੀ ਖਾ ਲਈ, ਤੂੰ ਵੀ ਖਾ ਲਈ, ਤੂੰ ਵੀ ਖਾ ਲਈ, ਕੋਈ ਗੱਲ ਨਹੀਂ, ਤੂੰ ਵੀ ਖਾ ਲਈ, ਤੂੰ ਵੀ ਖਾ ਲਈ।
ਆਹ ਦੇ ਸਾਰਾ ਕੁਝ ਦੋਨਾਂ ਨੇ ਖਾਣਾ। ਤੂੰ ਮੈਂ ਇੱਥੇ ਕੋਲ ਬਹਿ ਜਾ ਨਾ।
ਗੁੱਗੂ ਗੁੱਗੂ ਤੁਸੀਂ ਵੀ ਖਾ ਲਿਓ, ਠੀਕ ਆ? ਤੁਸੀਂ ਵੀ ਖਾ ਲਿਓ ਲੰਗਰ, ਠੀਕ ਹੈ?
ਹਜੇ ਤੂੰ ਵੀ ਨਹੀਂ ਨਹਾਤਾ ਨੀ।
ਠੀਕ ਹੈ। ਇਹ ਜਲਦੀ ਉੱਠ ਗਿਆ, ਜਲਦੀ ਸੁਰੀ ਉੱਠ ਗਿਆ ਸੀ ਸਵੇਰੇ ਸਾਢੇ ਪੰਜ ਵਜੇ ਮੇਰੇ ਨਾਲ, ਤੇ ਹੁਣ ਸੁੱਤਾ ਪਿਆ ਸੀ ਤਾਂ ਕਰਕੇ ਲੇਟ। ਲਓ ਜੀ, ਅਸੀਂ ਤਿੰਨਾਂ ਨੇ ਅੱਜ ਵਾਲ ਕਟਾ ਕੇ ਆਉਣੇ ਆ ਤੇ ਆਹ ਦੇਖ ਲਓ ਹੁਣ ਹਾਲਤ, ਤੇ ਬਾਅਦ ਜਦੋਂ ਵਾਲ ਕਟਾ ਕੇ ਆਵਾਂਗੇ ਫਿਰ ਉਦੋਂ ਹਾਲਤ ਦਿਖਾਵਾਂਗੇ, ਠੀਕ ਹੈ ਜੀ। ਲਓ ਜੀ, ਅਸੀਂ ਵਾਲ ਕਟਾ ਕੇ ਆ ਗਏ ਆ। ਹੁਣ ਦੇਖੋ ਲੁੱਕ ਕਿੱਦਾਂ ਦੀ ਲੱਗਦੀ ਹੈ ਸਾਡੀ, ਵਧੀਆ ਲੱਗਦੀ ਆ? ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਠੀਕ ਹੈ, ਕਮੈਂਟ ਵੀ ਕਰ ਦਿਓ। ਆ ਘੁੱਗੂ ਦੇਖੋ ਕਿੰਨਾ ਵਧੀਆ ਲੱਗ ਰਿਹਾ।
एक चीज खावा मेरे को गोल्डन बनता
ਕੈਮਰਾ ਇੱਧਰ ਆ ਜੀ।
दामीना
ਹਾਂ ਠੀਕ ਆ, ਤੇ ਆ ਅੱਛੀ ਲੁੱਕ ਲੱਗ ਰਹੀ ਹੈ ਨਾ?
ठीक है दे अच्छी
ਹੂੰ, ਦੇਖੋ ਤਾਂ, ਹੈਲੋ ਐਦਾਂ ਕਰੋ ਗੁੱਗੂ, ਐਦਾਂ, ਹਾਂ ਐਦਾਂ ਕਰੋ, ਐਦਾਂ ਐਦਾਂ
आवाजी आवाजी आवाजी
ਕਰੀ। ਵਿਰਾਟ ਰੁਕੀ ਰੁਕੀ ਵਿਰਾਟ, ਰੁਕਣਾ ਰੁਕਣਾ ਰੁਕਣਾ, ਐਦਾਂ ਐਦਾਂ ਐਦਾਂ।
नो
ਲਓ ਜੀ, ਮਨਵੀਰ ਸਿੰਘ ਜੀ ਦਾ ਹੁਣ ਟਾਈਮ ਲੱਗਿਆ ਰੋਟੀ ਖਾਣ ਦਾ, ਹਨਾ? ਵਾਹ, ਬੜਾ ਗੁੱਸੇ 'ਚ ਦੇਖਦਾ ਮੈਂ, ਕੀ ਹੁਆ? ਲਓ ਜੀ, ਇੱਧਰ ਵਿਰਾਟ ਦਾ ਦੋਸਤ ਆਇਆ ਹੋਇਆ ਜੀ, ਜਸਮੋਲ।
ਇਹ ਕੀ ਖੇਡ ਰਹੇ ਹੋ?
ਮੇਰਾ ਲੱਕੀ ਅੱਛਾ ਤੂੰ ਚੱਲ।
ਕਿਹੜਾ ਕਾਰਡ ਹੈ? ਪੋਕੇਮੋਨ ਕਾਰਡ ਨੇ?
ਹਾਂ, ਪੋਕੀਮੋਨ।
ਓਕੇ, ਪੋਕੇਮੋਨ ਕਾਰਡ ਤੂੰ ਬਣਾਇਆ?
ਇਹ ਮੈਂ ਬਣਾਇਆ।
ਓਕੇ, ਅੱਛਾ। ਲਓ ਜੀ, ਇਹ ਪੋਕੇਮੋਨ ਕਾਰਡ ਖੇਡੇ ਜਾ ਰਹੇ ਨੇ ਹੈ। ਪੋਕੇਮੋਨ ਕਾਰਡ ਜਸਮੋਲ ਤੇ ਵਿਰਾਟ।
ਮੈਂ ਆਪਣਾ ਵਾਪਸ
ਅੱਛਾ, ਇਹ ਕਿੱਦਾਂ ਖੇਡਦੇ ਬਈ?
ਏਦਾਂ ਦੇਖੋ, ਇਹ ਨੰਬਰ, ਇਹ ਨੰਬਰ ਆ, ਇਹ
ਹਾਂ, ਓਕੇ,
ਓਕੇ ਓਕੇ ਓਕੇ।
ਇਹਨੂੰ ਦੋਨਾਂ ਨੂੰ ਪ- ਇਹ ਦਸਵਾਂ ਉਹਨੇ ਇੱਦਾਂ ਸਿੱਟਣਾ, ਮੈਂ ਵੀ ਇੱਕ ਪੱਤਾ ਸਿੱਟਣਾ, ਫਿਰ ਇੱਦਾਂ ਇੱਦਾਂ ਕਰਨਾ।
ਹਾਂ
ਉਹਦਾ ਨੰਬਰ ਜ਼ਿਆਦਾ ਵੱਡਾ ਹੋਇਆ ਉਹ ਜਿੱਤੂਗਾ।
ਹਾਂ। ਕਿੱਥੇ ਨੰਬਰ ਲਿ? ਅੱਛਾ, ਉਹਦੇ ਨੰਬਰ ਲਿਖੇ।
ਹਾਂ
ਇਹਦਾ ਦੋ ਸੌ ਤੀਹ ਆ ਤੇ ਇਹਦਾ ਹੈਗਾ ਵਾ
ਹਾਂ
ਦੋ ਸੌ ਵੀਹ।
ਦੋ ਸੌ ਵੀਹ।
ਹਾਂ, ਉਹਦਾ ਕੰਮ ਹੋਊਗਾ, ਉਹ ਹਾਰ ਜੂਗਾ। ਫਿਰ ਆਪਣੇ ਦੋ ਪੱਤੇ ਇੱਕ ਚ ਇੱਕ।
Okay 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 okay. ਉਹਦੇ ਪੱਤੇ ਉਹ ਉਧਰ ਰੱਖੇ ਜਾਣਗੇ ਹੈ, ਤੇ ਇਹਦੇ ਕੋਲ ਜਾਣ ਕੇ ਘਟਦੇ ਜਾਣਗੇ ਉਨੇ ਉਨੇ, ਹਨਾ? ਓਕੇ।
ਬਈ ਮੈਂ ਤਗੜਾ ਨਹੀਂ ਰੱਖ ਸਕਦਾ
ਹੂੰ
ਪਹਿਲਾਂ ਤੂੰ ਚੱਲ।
ਫਿਰ ਮੈਂ ਆਪਦੇ ਨਾਲ
ਵਿਰਾਟ ਅੱਜ ਸਮਾਰਟ ਲੱਗ ਰਿਹਾ। ਵਿਰਾਟ, ਇੱਧਰ ਨੂੰ ਕਰੀ। ਹੈਂ, ਸਮਾਰਟ ਲੱਗਦਾ ਜੇ ਵਾਲ ਕਟਾ ਕੇ। ਹੈਂ,
ਇੱਕ ਪੱਤਾ ਤਿੰਨ ਵਾਰੀ ਚੱਲਦਾ ਹੈ।
ਸਿੱਟੋ ਜੀ
ਮੈਨੂੰ ਨਾ ਖਤਾ।
ਖਤਾ।
ਹਾਂ, ਇਹ ਸਾਈਡ ਵਾਟਰ ਵਾਲਾ, ਵਾਟਰ ਵਾਲਾ।
ਹਾਂ, ਚਲੋ ਚਲੋ ਚਲੋ, ਕੱਢੋ। ਇਹਦਾ ਕਿੰਨੇ ਨਾ? ਉਹਦਾ ਵੀ।
ਆ ਦੋਨਾਂ ਦੀ ਸੇਮ ਆ।
ਅੱਛਾ, ਇੱਕ ਮਿੰਟ।
ਚੱਲ ਦੋਨੋਂ ਹੀ ਰੱਖ।
ਹਾਂ, ਦੋਨਾਂ ਦੇ ਸੇਮ ਆ, ਸੱਤਰ ਸੱਤਰ ਸੀ। ਭਾਈ ਸਾਹਿਬ ਜੀ, ਫੋਨ ਨਹੀਂ ਦੇਖਣਾ।
ਇਹਦੇ ਵਾਲਾ
ਹੁਣ ਕਿੰਨੀ ਵਾਰ ਕਿਹਾ ਫੋਨ ਨਹੀਂ ਦੇਖਣਾ।
ਡੈਡੀ।
ਨਹੀਂ, ਆਰਜੂ ਦੇਖਦੀ ਸੀ, ਆਰਜੂ ਨੇ ਥੋੜਾ ਦੇਖਿਆ।
ਫਿਰ ਬਾਤੇ ਨਾ ਮੈਂ
ਤੁਸੀਂ ਇੰਨਾ ਫੋਨ ਨਹੀਂ ਦੇਖਣਾ। ਚਲੋ ਬੰਦ ਕਰੋ, ਬੰਦ ਕਰੋ ਫੋਨ, ਬੰਦ ਕਰੋ।
ਦੋ ਸੌ ਸਿੱਟੂਗਾ, ਉਸ ਤੋਂ ਬਾਅਦ ਮੈਂ ਸਿੱਟ
ਟੀਵੀ ਦੇਖ ਲਓ, ਬੰਦ ਕਰੋ, ਕਾਰਟੂਨ ਦੇਖ ਲਓ, ਚਲੋ।
ਦੋ ਸੌ ਵਾਲਾ ਮੇਰਾ ਮਰਜ਼ੀ।
ਹਾਂ, ਸ਼ੂਜ਼ ਲਾ ਦਿਓ। ਲੈ ਵੀ, ਅੱਜ ਤਾਂ ਮਨਵੀਰ ਨੇ ਵਧੀਆ ਸ਼ੂਜ਼ ਪਾਇਆ ਵੀ। ਵਾਹ ਵੀ ਵਾਹ, ਬਹੁਤ ਸੁੰਦਰ ਸ਼ੂਜ਼ ਆ ਓਏ।
ਪਾਪਾ।
ਹਾਂ ਹਾਂ ਹਾਂ, ਬਹੁਤ ਸੁੰਦਰ ਸ਼ੂਜ਼ ਆ ਹਨਾ। ਅੱਜ ਤਾਂ ਐ ਮਨਵੀਰ ਵੀ ਸਮਾਰਟ ਹੋਇਆ ਫਿਰਦਾ ਅੱਜ ਤਾਂ।
ਏ
ਚਲੋ ਫੋਨ ਬੰਦ ਕਰ ਦਿਓ, ਠੀਕ ਆ? ਟੀਵੀ ਦੇਖ ਲਓ। ਓਕੇ ਕਹਿ, ਓਕੇ।
ਓਕੇ।
ਹਾਂ, okay okay.
ਓਪੇ।
Love you ਕਹੀਂ।
ਅਫੂ।
ਆਪੂ
ਅਫੂ। ਸਭ ਤੋਂ ਘੱਟ ਜਿਹੜੀ ਹੋਊਗੀ ਮੈਂ ਉਹ
ਲਵ you.
ਅਫੂ। ਆਈ ਪੱਤਾ ਸਿੱਟ, ਆਈ ਸਿੱਟ, ਪਰ ਮੈਂ ਲਊਂਗਾ ਤਾਂ ਮੈਂ ਖਾਊਂਗਾ।
ਕੀ ਹੋਇਆ? ਕੀ ਹੋਇਆ?
ਚਲੋ ਆ ਲੈ, ਆ ਫੜ ਪਾਪਾ ਬਣਾ ਲੈ ਇਹ ਨਾ।
ਹਾਂ, ਕੀ ਹੋਇਆ?
ਅ, ਚੱਲ ਬੱਤੇ ਸਿੱਟਨੇ ਅਸੀਂ। ਚੱਲ ਮੈਂ ਸਿੱਟਦਾ।
ਹੂੰ
ਮੇਰਾ ਸਭ ਤੋਂ ਤਗੜਾ ਆ।
ਹੂੰ
ਚੱਲ ਪਹਿਲਾਂ ਤੂੰ ਚੱਕ। ਯੇ ਮੁਝੇ ਮੇਰਾ ਇਹਦਾ ਮਤਲਬ ਆ ਨਾ, ਇਹਦਾ ਮਤਲਬ ਆ ਹਨਾ, ਇਹਦਾ ਮਤਲਬ ਆ ਨਾ, ਇਹ ਤਿੰਨ ਵਾਰੀ ਕਿ ਇੱਦਾਂ ਦੂਜੀ ਇੱਦਾਂ ਰੱਖਤਾ ਉਹਨੇ ਤਾਕਤਵਰ ਵਰਤਦਾ, ਇਹਦੇ ਤਿੰਨ ਵਾਰੀ ਉਹ ਇੱਦਾਂ ਫੇਰ ਮੇਰਾ ਹੋ ਗਿਆ।
ਹਾਂ।
ਇਹ ਕੈਦ ਕਰਨ ਵਾਲਾ ਪੋਕੀਮੋਨ ਵਾਲਾ ਪੱਤਾ, ਇਹਨੂੰ ਕੈਦ ਕਰ ਲਿਆ।
ਓਕੇ, ਜਾਣੀ ਕਿ
ਇਹ ਬਸ ਤਿੰਨ ਵਾਰੀ ਹੁੰਦਾ, ਦੋ ਮੈਂ ਚਾਂਸ ਕਰ ਲਏ, ਹੁਣ ਇੱਕ ਬਚਿਆ, ਇੱਕ ਚਾਂਸ ਕਰਨਾ।
ਓਕੇ ਜਸਮੋਲ, ਤੂੰ ਹਾਰ ਰਿਹਾ ਬਈ। ਹਾਂ
ਤਾਕਤਵਰ ਪੱਤਾ ਆ ਗਿਆ। ਹੁਣ ਮੈਨੂੰ ਪਤਾ ਤੇਰੇ ਕੋ ਘੋੜੇ ਵਾਲਾ ਤਾਕਤਵਰ ਆ, ਘੋੜੇ ਵਾਲਾ ਵਾ ਨਾ।
ਚਲੋ ਚਲੋ, ਜਲਦੀ ਗੇਮ ਖਤਮ ਕਰ ਦੋ ਫਿਰ ਆਪਣੀ। ਇੱਧਰ ਦੇਖੋ ਮਨਵੀਰ ਦਾ ਦੁੱਧ ਬਣਾਉਂਦੀ ਬਣਾਉਂਦੀ ਉਹ ਨਾਗਨ ਨਾਟਕ ਦੇਖਦੀ ਹੈ।
ਯਾਰ
ਉਹ ਵਿਚਾਰਾ ਭੁੱਖਾ, ਉਹ ਤੂੰ ਦੁੱਧ ਦੇ ਦੇ ਉਹਨੂੰ, ਵੱਡੀ ਨਾਗਨ ਦੀ ਲੱਗਦੀ। ਉਹ ਚੀਚੀ ਚੀਚੀ ਕਰੀ ਜਾਂਦਾ ਹੈ ਨਾ ਗੁੱਗੂ।
ਪਾਪਾ ਮੈਂ ਛੱਡਣ ਜਾਵਾਂ ਦਸ ਮਿੰਟ
ਕਿਹਨੂੰ? ਨਹੀਂ ਜਸਮੋਲ ਨੂੰ ਪਤਾ, ਤੁਸੀਂ ਇਕੱਲੇ ਥੋੜੀ ਜਾਓਗੇ, ਮੈਂ ਤੁਹਾਡੇ ਨਾਲ ਚੱਲਦਾ ਵਾਂ। ਤੇ ਆ ਲੈ ਲੈ, ਉਹ ਵੀ ਬੂਟ ਪਾ ਕੇ ਤਿਆਰ। ਤੂੰ ਵੀ ਛੱਡਣ ਜਾਣਾ? ਤੂੰ ਕਿੱਡਾ ਕੁ ਸ਼ੇਰ ਆ ਪਹਿਲਾਂ ਦੱਸੀ, ਜਿਹੜਾ ਤੂੰ ਉਹਨੂੰ ਛੱਡਣ ਚੱਲੇ। ਅੱਛਾ ਚਲੋ ਆ ਜਾਓ ਜੀ, ਆ ਜਾਓ। ਲਓ ਜੀ, ਵਿਰਾਟ ਆਪਣੇ ਦੋਸਤ ਜਸਮੋਲ ਨੂੰ ਘਰ ਛੱਡਣ ਜਾ ਰਿਹਾ ਤੇ ਘੁੱਗੂ ਵੀ ਨਾਲ ਜਾ ਰਿਹਾ ਸਾਡੇ ਸ਼ੇਰ ਬਣ ਕੇ, ਹਨਾ। ਮੈਂ ਤੇ ਵਿਰਾਟ ਛੱਡਣ ਜਾ ਰਹੇ ਸੀ, ਘੁੱਗੂ ਕਹਿੰਦਾ ਮੈਂ ਵੀ ਜਾਊਂਗਾ। ਆ ਜਾ ਆ ਜਾ ਆ ਜਾ ਆ ਜਾ ਵੀ ਆ ਜਾ, ਚਲੋ ਆ ਜਾਓ ਆ ਜਾਓ ਆ ਜਾਓ ਆ ਜਾਓ। ਘੁੱਗੂ ਨੇ ਆਉਂਦੇ ਸਾਰੀ ਆਪਣੇ ਬੂਟ ਉਤਾਰ ਦਿੱਤੇ। ਏ ਲਓ ਜੀ, ਆ ਲਓ ਜੀ। ਭੱਜ ਭੱਜ ਕੇ ਥੱਕ ਗਿਆ ਹਨਾ, ਮੂਹਰੇ ਮੂਹਰੇ ਭੱਜਿਆ ਜਾਂਦਾ ਸੀ। ਤੂੰ ਵੀ ਥੱਕ ਗਿਆ, ਬਹਿ ਗਿਆ ਭਾਲੂ ਬਣ ਕੇ, ਭਾਲੂ, ਹਰਾ ਭਾਲੂ। ਵਿਰਾਟ ਦਾ ਅੱਜ ਹਰਾ ਭਾਲੂ ਹੀ ਬਣਿਆ ਫਿਰਦਾ। ਚੱਲ ਹੁਣ ਦੁੱਧੂ ਪੀ ਲੈ, ਠੀਕ ਆ? ਦੁੱਧੂ ਪੀ ਲੈ, ਠੀਕ ਆ? ਦੁੱਧੂ ਪੀ ਲੈ,
ਨਹੀਂ ਆ ਕੀ ਆ ਕੇ ਚੀ ਚਕੀ ਚੀ ਐਚੂਕੀ
ਠੀਕ ਆ? ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ। ਇਹ ਮਨਵੀਰ ਦੇ ਲੋ, ਇੱਥੇ ਬਾਥਰੂਮ ਵਿੱਚ ਸੁੱਸੂ ਕਰਨ ਗਿਆ ਸੀ ਤੇ ਮੈਂ ਬਾਹਰੋਂ ਖੜ ਕੇ ਦੇਖਿਆ, ਇਹਨੇ ਦੋਨਾਂ ਬਾਲਟੀਆਂ ਵਿੱਚ ਹੀ ਸੁੱਸੂ ਕਰਤਾ। ਓਏ ਸਾਡੇ ਵਰਗੇ ਕਦੇ ਕਦੇ ਉਹ ਬਾਲਟੀਆਂ ਵਿੱਚੋਂ ਕੁਰਲੀ ਕਰ ਲੈਂਦੇ, ਛੀ ਅੱਗੇ ਤੋਂ ਨਹੀਂ ਅਸੀਂ ਕਰਦੇ। ਹਾਏ ਹਾਏ ਓਏ, ਉਹ ਮੈਂ ਤਾਂ ਤੈਨੂੰ ਦੇਖ ਲਿਆ ਅੱਜ।
ਓਏ
ਜਾ ਯਾਰ ਮਨਵੀਰ, ਸਾਰਾ ਪਾਣੀ ਡੋਲ, ਸਾਰਾ ਪਾਣੀ ਡੋਲਣਾ ਪੈਣਾ ਹੁਣ।
ਓ
ਹਾਂ ਹਾਂ,
ਓਏ ਮੇਰੀ ਗੱਲ ਸੁਣ ਓਏ, ਜੇ ਅੱਗੇ ਤੋਂ ਬਾਥਰੂਮ 'ਚ ਬਾਲਟੀਆਂ ਸੁੱਸੂ ਕੀਤਾ ਨਾ ਦੇਖੀ ਤੂੰ, ਸਮਝਿਆ? ਹੈਂ, ਬੰਦਾ ਕਦੇ ਮੂੰਹ ਧੋ ਲੈਂਦਾ ਬਾਲਟੀ 'ਚੋਂ, ਕਦੇ ਓਦਾਂ ਮੂੰਹ ਨੂੰ ਲਾ ਲੈਂਦਾ ਪਾਣੀ।
ਅੱਜ ਬਾਥਰੂਮ ਲਿਆ ਜੀ।
ਹੈ ਕੀ ਪਾਉਣੀ ਆ?
ਟੋਪੀ ਲੈ ਕੇ ਤੇ ਸਿਰ ਤੇ ਉੱਤੇ।
ਕੀ ਪੈਣੀ ਆ ਭਾਈ?
ਅੱਜ ਨਹਾਤੇ ਵੀ ਲੇਟ।
ਅੱਛਾ ਜੈਕਟ ਪਾਉਣੀ ਆ। ਲਓ ਜੀ, ਇਹ ਵਿਰਾਟ ਤੇ ਇਹ ਮਨਵੀਰ ਇਹ ਮੈਨੂੰ ਟਿਕਣ ਨਹੀਂ ਦਿੰਦੇ। ਇਹ ਕਹਿੰਦੇ ਅੱਜ ਸੰਡੇ ਆ ਪਾਪਾ ਜੀ, ਕੁਝ ਬਾਹਰੋਂ ਖਵਾ ਕੇ ਲੈ ਕੇ ਆਓ। ਲਾਈਟ ਜਿਹਾ ਖਵਾਉਂਗਾ, ਸਿਰਫ ਓਨਲੀ ਲਾਈਟ ਜਿਹਾ, ਠੀਕ ਆ? ਹਾਂ ਜੈਕਟ ਪਾ ਲਓ ਫਿਰ। ਜੈਕਟ ਪਾਉਣੀ ਹੈ? ਜੈਕਟ ਹਾਂਜੀ ਹਾਂਜੀ, ਹਾਂ ਚੱਲਦੇ ਚੱਲਦੇ, ਜੈਕਟ ਪਾ ਲਓ, ਜੈਕਟ ਪਾ ਲਓ, ਫਿਰ ਚੱਲਦੇ ਹਾਂ।
ਚੋ ਪਾਪਾ
ਇੱਧਰ ਦੇਖਿਓ, ਲਓ ਜੀ, ਘੁੱਗੂ ਆਪਣੀ ਜੈਕਟ ਪਾ ਕੇ ਰੈਡੀ ਹੈ। ਇੱਧਰ ਦਿਖਾਇਓ, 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 ਦਿਖਾਇਓ। ਆ ਹਾਂ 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 ਹਾਂ, ਵਾਹ ਬਈ ਵਾਹ, ਬਲੈਕ ਜੈਕਟ, ਵਾਹ, ਸ਼ਬਾਸ਼ ਸ਼ਬਾਸ਼। ਓਏ ਤੂੰ ਪਹਿਲਾਂ ਹੀ ਚੜ ਗਿਆ ਯਾਰ।
ਅਰੇ
ਆ ਦੇਖੀ ਪੁੱਤ, ਪਰੇ ਹੋਈ ਵਿਰਾਟ। ਘੁੱਗੂ ਬਲੈਕ ਜੈਕਟ, ਸ਼ਬਾਸ਼। ਅਸੀਂ ਜੀ ਆਏ ਸੀਗੇ ਇੱਥੇ ਕੁਝ ਖਾਣ, ਵਿਰਾਟ ਕਹਿੰਦਾ ਬਾਹਰੋਂ ਕੁਝ ਖਾਣਾ, ਤੇ ਅਸੀਂ ਇੱਥੋਂ ਗੁਜ਼ਰ ਰਹੇ ਸੀ ਤੇ ਨਾ ਅਗਰ ਨਗਰ ਸ਼੍ਰੀ ਰਘੁਨਾਥ ਮੰਦਿਰ ਆ, ਤੇ ਉਹਨਾਂ ਨੇ ਬਹੁਤ ਅੱਛੀ ਡੈਕੋਰੇਸ਼ਨ ਕੀਤੀ ਹੈ, ਤੁਹਾਨੂੰ ਦਿਖਾਉਂਦੇ ਆ। ਹਾਂ, ਬਾਕੀ ਅੰਦਰ ਤੁਹਾਨੂੰ ਦਿਖਾਉਂਦੇ ਆ। ਬਹੁਤ ਵਧੀਆ ਡੈਕੋਰੇਸ਼ਨ ਕੀਤੀ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ ਮੰਦਿਰ ਦੀ, ਬਹੁਤ ਵਧੀਆ। ਅੰਦਰ ਜਾ ਕੇ ਹੋਰ ਵੀ ਦੇਖਦੇ ਆ, ਬਹੁਤ ਵਧੀਆ ਡੈਕੋਰੇਸ਼ਨ। ਮਹਾਮਾਈ ਦਾ ਜਾਗਰਣ ਆ ਤੇ ਅੰਦਰ ਇਸ ਕਰਕੇ ਰਸਤਾ ਬੰਦ ਕੀਤਾ ਸੀਗਾ। ਤੇ ਚਲੋ ਆਪਾਂ ਚੱਲਦੇ ਹਾਂ ਹੁਣ। ਇਹ ਕਹਿੰਦੇ ਬਰਗਰ ਇੱਧਰ ਹੋ। ਲਓ ਜੀ, ਅਸੀਂ ਆ ਗਏ ਹਾਂ ਜੀ ਬਰਗਰ ਕਿੰਗ। ਕਿੱਥੇ ਆ ਗਏ ਆ? ਬਰਗਰ ਕਿੰਗ। ਕਿੱਥੇ? ਬਰਗਰ ਕਿੰਗ। ਓ ਬਰਗਰ ਕਿੰਗ। ਆ ਜਾਓ ਅੰਦਰ ਚੱਲਦੇ ਆ ਤੇ ਇਹ ਕਿਹਨਾਂ ਵਾਸਤੇ ਲਾਈਟ ਜਿਹਾ ਫੂਡ ਲੈਣੇ ਆ ਕੋਈ, ਇਹਨਾਂ ਨੂੰ ਜ਼ਿਆਦਾ ਚਾਅ ਜਾਣ ਦਾ ਹਨਾ। ਬਰਗਰ ਕਿੰਗ, ਚਲੋ ਲਓ ਜੀ, ਲੈ ਲਿਆ ਬਰਗਰ ਕਿੰਗ ਤੋਂ ਬਰਗਰ ਲੈ ਲੈ ਹਨਾ। ਚਲੋ ਚੱਲਦੇ ਹੁਣ ਆਪਾਂ ਘਰ। ਘਰ ਹੈਂ ਮਸਾ ਲੈ ਕੇ ਆਂਦਾ। ਆਹ ਤਾਂ ਆਹ ਤਾਂ ਬਾਹਲਾ ਭੱਜਦਾ ਉੱਥੇ ਹਨਾ। ਓਏ ਸੜਕ ਤੇ ਨਹੀਂ ਭੱਜੀਦਾ ਹੁੰਦਾ ਪੁੱਤ, ਠੀਕ ਆ। ਲੈ ਉਹਨੇ ਮਾਰੀ ਟੋਪੀ ਭਗਾ ਕੇ, ਗਰਮੀ ਲੱਗਣ ਲੱਗ ਗਈ। ਹਾਂਜੀ ਲਓ ਜੀ, ਹੁਣ ਆਪਾਂ ਡਿਨਰ ਕਰਨ ਲੱਗੇ ਹਾਂ ਜੀ। ਇਹਦੇ ਵਿੱਚ ਸ਼ਿਮਲਾ ਮਿਰਚ ਦੀ ਸਬਜ਼ੀ, ਮਿਕਸ ਵੈਜ, ਇਹ ਪੁਦੀਨੇ ਦੀ ਚਟਨੀ ਹੈ ਤੇ ਇਹ ਦਾਲ ਹੈ ਜੀ, ਤੇ ਨਾਲ ਸਾਦੀ ਰੋਟੀ। ਹਾਂਜੀ ਹਾਂਜੀ ਜੀ, ਤੁਸੀਂ ਵੀ ਖਾਓਗੇ? ਹਾਂਜੀ ਹਾਂਜੀ, ਖਵਾਉਂਦੇ ਹਾਂ, ਤੁਹਾਨੂੰ ਵੀ ਖਵਾਉਂਦੇ ਹਾਂ, ਖਵਾਉਂਦੇ। ਹੈਲੋ, ਲਓ ਜੀ, ਅਸੀਂ ਆਪਣਾ ਡਿਨਰ ਹੁਣ ਕਰ ਲਿਆ ਕੰਪਲੀਟ, ਖਾਣਾ ਬਾਣਾ ਹੋ ਚੁੱਕਿਆ ਤੇ ਵਿਰਾਟ ਨੂੰ ਵੀ ਨੀਂਦ ਆ ਰਹੀ ਹੈ, ਸੌਣ ਦੀ ਤਿਆਰੀ ਵਿੱਚ। ਦੇਖੋ ਟੋਪੀ ਕਿਹੜੇ ਰੰਗ ਦੀ ਵਧੀਆ ਪਾਈ ਹੋਈ ਹੈ। ਤੇ ਅਨਮੋਲ, ਤੁਸੀਂ ਵੀ ਹੁਣ ਸੌਣਾ, ਸਵੇਰੇ ਸਕੂਲ ਜਾਣਾ ਹਨਾ, ਤੁਸੀਂ ਵੀ ਸਕੂਲ ਜਾਣਾ ਵਿਰਾਟ, ਠੀਕ ਆ। ਤੁਸੀਂ ਗੁੱਗੂ ਜੀ, ਤੁਸੀਂ ਵੀ ਨੀਨੀ ਕਰ ਲਓ, ਹੁਣ ਟੀਵੀ 'ਚ ਆਪਾਂ ਬੰਦ ਕਰਨ ਲੱਗੇ ਆ, ਠੀਕ ਆ। ਚਲੋ ਕਰ ਦਿਓ ਸਾਰਿਆਂ ਨੂੰ ਬਾਏ ਕਰ ਦਿਓ, Bye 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 bye, see you, good night, bye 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 bye. ਪਹਿਲਾਂ ਬਾਏ ਕਰ ਦਿਓ, ਫਿਰ ਫਿਰ ਮੈਂ ਲਾਉਂਗਾ। ਹਾਂ, bye
Bye more, bye ਦਸ more, bye ਦਸ more.
bye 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 bye.
Bye bye. Bye Pawan.
Gugu ਕਰੋ ਬਾਏ ਪਹਿਲਾਂ।
Bye bye bye.